ਇਸ ਦੇ ਨਾਲ ਹੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਵੀ ਸਕੂਲਾਂ ਨੂੰ bomb ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਵੱਡੀ ਖਬਰ ਹੈ, ਪਹਿਲਾਂ ਮੋਗਾ ਦੇ ਵਿੱਚ ਤੇ ਹੁਣ ਅੰਮ੍ਰਿਤਸਰ ਦੇ ਵਿੱਚ ਸਕੂਲ ਨੂੰ bomb ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਪਿੰਡ ਦੇ ਇੱਕ ਸਰਕਾਰੀ ਸਕੂਲ ਨੂੰ ਈਮੇਲ ਆਈ ਹੈ। ਈਮੇਲ ਦੇ ਵਿੱਚ bomb ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਵੱਡੀ ਖਬਰ ਹੈ, ਕੌਣ ਇਹ ਧਮਕੀ ਭੇਜ ਰਿਹਾ ਹੈ, ਸਵਾਲ ਇਹ ਹੈ, ਤੇ ਸਕੂਲਾਂ ਨੂੰ ਕੌਣ ਟਾਰਗੇਟ ਕਰਨਾ ਚਾਹੁੰਦਾ ਹੈ, ਵੱਡਾ ਸਵਾਲ ਇਹ ਹੈ। ਵਿਦਿਆਰਥੀ ਨੇ, ਬੱਚੇ ਨੇ, ਕੌਣ ਡਰਾਉਣਾ ਚਾਹੁੰਦਾ ਹੈ ਵਿਦਿਆਰਥੀਆਂ ਨੂੰ? ਮੋਗਾ ਦੇ ਵਿੱਚ 2 ਸਕੂਲਾਂ ਨੂੰ ਧਮਕੀ ਭਰੀ ਈਮੇਲ ਆ ਚੁੱਕੀ ਹੈ। ਅੰਮ੍ਰਿਤਸਰ ਦੇ ਵਿੱਚ ਹੁਣ ਸਕੂਲ ਨੂੰ bomb ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਇੱਕ ਪਿੰਡ ਦੇ ਸਰਕਾਰੀ ਸਕੂਲ ਨੂੰ ਇਹ ਧਮਕੀ ਭਰੀ ਈਮੇਲ ਆਈ ਹੈ ਤੇ ਵਾਰ-ਵਾਰ ਜ਼ਿਕਰ ਈਮੇਲ ਦੇ ਵਿੱਚ 2:11 ਦਾ ਹੋ ਰਿਹਾ ਹੈ ਕਿ 2:11 bomb ਧਮਾਕਾ, bomb, ਇਸ ਤਰ੍ਹਾਂ ਦਾ ਜ਼ਿਕਰ। ਜਿਹੜੀਆਂ ਪਹਿਲਾਂ ਮੇਲਸ ਆਈਆਂ ਨੇ ਮੋਗਾ ਦੇ ਵਿੱਚ, ਉਸ ਦੇ ਵਿੱਚ ਵੀ ਇਹੀ ਲਿਖਿਆ ਗਿਆ ਹੈ ਤੇ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੁਣ ਈਮੇਲ ਆਈ ਆ, ਉਸ ਤੇ ਵੀ ਇਹੀ ਲਿਖਿਆ ਗਿਆ ਹੈ ਕਿ 2:11 ਦਾ ਜ਼ਿਕਰ ਹੈ ਕਿ 2:11 ਤੇ bomb ਧਮਾਕਾ ਕਰਾਂਗੇ ਅਤੇ ਇਮਾਰਤ ਨੂੰ ਨੁਕਸਾਨ ਪਹੁੰਚਾਵਾਂਗੇ, bomb ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਵਾਰ-ਵਾਰ। ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਕਈ ਸਕੂਲਾਂ ਨੂੰ ਧਮਕੀ ਭਰੀ ਈਮੇਲ ਆਈ ਸੀ, ਜਲੰਧਰ ਦੇ ਵਿੱਚ ਵੀ ਆਈ ਸੀ ਦਸੰਬਰ ਮਹੀਨੇ, ਤੇ ਇੱਕ ਵਾਰ ਫੇਰ ਹੁਣ ਦੁਬਾਰਾ ਤੋਂ ਅੰਮ੍ਰਿਤਸਰ ਦੇ ਇੱਕ ਸਕੂਲ ਨੂੰ ਧਮਕੀ ਭਰੀ ਈਮੇਲ ਆਈ ਹੈ, ਥ੍ਰੈਟ ਈਮੇਲ ਆਈ ਹੈ। ਮੋਗਾ ਦੇ ਵਿੱਚ ਵੀ 2 ਸਕੂਲਾਂ ਨੂੰ, ਮੋਗਾ ਅਤੇ ਕੋਟ ਈਸੇ ਖਾਂ ਦੇ ਵਿੱਚ ਦੋਹੇ ਨਿੱਜੀ ਸਕੂਲ ਨੇ ਜਿਨ੍ਹਾਂ ਨੂੰ ਧਮਕੀ ਭਰੀ ਈਮੇਲ ਆਈ ਹੈ ਤੇ ਹੁਣ ਅੰਮ੍ਰਿਤਸਰ ਦੇ ਵਿੱਚ ਸਰਕਾਰੀ ਸਕੂਲ ਨੂੰ ਇਹ ਧਮਕੀ ਭਰੀ ਈਮੇਲ ਆਈ ਹੈ। ਅਮਿਤ ਸ਼ਰਮਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਅਮਿਤ, ਕਿਹੜਾ ਇਹ ਸਕੂਲ ਹੈ, ਕੀ ਕੁਝ ਇਸ ਧਮਕੀ ਭਰੀ ਈਮੇਲ ਦੇ ਵਿੱਚ ਕਿਹਾ ਗਿਆ, ਕੀ ਸਕੂਲ ਨੂੰ ਛੁੱਟੀ ਕਰ ਦਿੱਤੀ ਗਈ ਹੈ, ਕੀ ਜ਼ਿਆਦਾ ਸਕੂਲ ਨੇ ਜਾਂ ਇੱਕ ਸਕੂਲ ਨੂੰ ਮੇਲ ਆਈ ਹੈ?
ਜੇ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਕਈ ਰੂਰਲ ਏਰੀਏ ਦੇ ਸਕੂਲਾਂ ਨੂੰ ਧਮਕੀ ਭਰੀ ਮੇਲ ਆਈ ਹੈ, ਲੇਕਿਨ ਜਿਸ ਖਬਰ ਨੂੰ ਅਸੀਂ ਆਪਣੇ ਦਰਸ਼ਕਾਂ ਤੱਕ ਨਸ਼ਰ ਕਰ ਰਹੇ ਹਾਂ, ਹਾਲੇ ਤੱਕ ਜਿਹੜੀ ਸੂਚਨਾ ਮਿਲੀ ਹੈ ਕਿ ਅੰਮ੍ਰਿਤਸਰ ਦੇ ਮਹਿਬਾਪੁਰਾ ਦੇ ਸਰਕਾਰੀ ਸਕੂਲ ਨੂੰ ਈਮੇਲ ਤੋਂ ਰਾਹੀਂ ਧਮਕੀ ਆਈ ਹੈ ਤੇ ਧਮਕੀ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਅਤੇ ਸਕੂਲ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ। ਈਮੇਲ ਆਈਡੀ ਤੇ 2:11 ਤੇ bomb ਨਾਲ ਉਡਾਨ ਦੀ ਧਮਕੀ ਜ਼ਰੂਰ ਦਿੱਤੀ ਗਈ ਹੈ ਤੇ ਨਾਲ ਹੀ ਲਿਖਿਆ ਗਿਆ ਕਿ ਰਾਸ਼ਟਰੀ ਗੀਤ ਸਕੂਲ ਵਿੱਚ ਲਾਈਨ ਗਾਣਾ ਬਿਲਕੁਲ ਪੂਰੀ ਤਰ੍ਹਾਂ ਨਾਲ ਬੰਦ ਕੀਤਾ ਜਾਏ। ਹਾਲਾਂਕਿ ਪੁਲਿਸ ਦੁਆਰਾ ਮਾਮਲਾ ਦਰਜ ਕਰ ਲਿੱਤਾ ਗਿਆ ਹੈ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਹ ਪਹਿਲੀ ਵਾਰ ਮਾਮਲਾ ਨਹੀਂ ਹੈ ਜਦੋਂ ਸਕੂਲ ਨੂੰ bomb ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਕਈ ਸਕੂਲਾਂ ਨੂੰ bomb ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸੋ ਅੱਜ ਉਹੀ ਈਮੇਲ ਦੁਬਾਰਾ ਤੋਂ ਰਿਪੀਟ ਜੇ ਗੱਲ ਕਰੀਏ ਤੇ ਕਿਉਂਕਿ ਅੱਜ ਹੀ ਸਕੂਲ ਛੁੱਟੀਆਂ ਤੋਂ ਬਾਅਦ ਸਕੂਲ ਖੁੱਲੇ ਹੈ ਤੇ ਇਸ ਧਮਕੀ ਵਾਲੀ ਮੇਲ ਨਾਲ ਇੱਕ ਵਾਰੀ ਫਿਰ ਪੁਲਿਸ ਦੇ ਵਿੱਚ ਹੜਕੰਪ ਜ਼ਰੂਰ ਮਚਿਆ ਵਾ। ਜੀ
ਅਮਿਤ, ਜਿਸ ਢੰਗ ਦੇ ਨਾਲ ਮੋਗਾ ਦੇ ਵਿੱਚ ਵੀ ਅੱਜ 2 ਸਕੂਲਾਂ ਨੂੰ ਧਮਕੀ ਭਰੀ ਈਮੇਲ ਆਈ ਸੀ, ਉਹਨਾਂ ਸਕੂਲਾਂ ਨੂੰ ਛੁੱਟੀ ਕਰ ਦਿੱਤੀ ਗਈ, ਉੱਥੇ ਫਿਰ ਤਲਾਸ਼ੀ ਮੁਹਿੰਮ ਚਲਾਈ ਗਈ ਹੈ ਤੇ ਜਿਹੜਾ ਇਹ ਸਰਕਾਰੀ ਸਕੂਲ ਦਾ ਜ਼ਿਕਰ ਹੋ ਰਿਹਾ ਹੈ, ਜਿਹੜਾ ਜਿਨ੍ਹਾਂ ਥਾਵਾਂ ਤੇ ਇਹ ਈਮੇਲਸ ਆਈਆਂ ਨੇ ਉੱਥੇ ਵੀ ਇਸ ਵੇਲੇ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ, ਪੁਲਿਸ ਦੇ ਉੱਚ ਅਧਿਕਾਰੀ ਪਹੁੰਚੇ ਨੇ। ਅਮਿਤ।
ਬਿਲਕੁਲ, ਪੁਲਿਸ ਦੇ ਉੱਚ ਅਧਿਕਾਰੀ ਜ਼ਰੂਰ ਪੁੱਜੀ ਹੈ, ਤਲਾਸ਼ੀ ਮੁਹਿੰਮ ਜ਼ਰੂਰ ਪੁਲਿਸ ਦੁਆਰਾ ਚਲਾਇਆ ਜਾ ਰਿਹਾ, ਆਸ-ਪਾਸ ਦੇ ਸੀਸੀਟੀਵੀ ਨੂੰ ਵੀ ਖੰਗਾਲਿਆ ਜਾ ਰਿਹਾ, ਨਾਲ ਹੀ ਕਿਸੇ ਤਰ੍ਹਾਂ ਦੀ ਲਾਪਰਵਾਹੀ ਪੁਲਿਸ ਵੱਲੋਂ ਨਹੀਂ ਵਰਤੀ ਜਾ ਰਹੀ ਹੈ ਤੇ ਨਾਲ ਇਹ ਵੀ ਪਤਾ ਕੀਤਾ ਜਾ ਰਿਹਾ ਕਿ ਹੋਰ ਕਿਹੜੇ-ਕਿਹੜੇ ਸਕੂਲਾਂ ਨੂੰ ਉਸੇ ਈਮੇਲ ਦੇ ਜ਼ਰੀਏ ਧਮਕੀ ਦਿੱਤੀ ਗਈ ਹੈ, ਕਿਉਂਕਿ ਪਿਛਲੀ ਵਾਰ ਵੀ ਜਦੋਂ ਧਮਕੀ ਭਰੀ ਈਮੇਲ ਕੀਤੀ ਗਈ ਸੀ, ਸਭ ਤੋਂ ਪਹਿਲਾਂ ਇੱਕ ਸਕੂਲ ਸਾਹਮਣੇ ਆਇਆ ਸੀ, ਲੇਕਿਨ ਉਸ ਤੋਂ ਬਾਅਦ ਹੌਲੀ ਹੌਲੀ ਬਾਕੀ ਸਕੂਲਾਂ ਨੇ ਵੀ ਇਸ ਦੇ ਬਾਰੇ ਪੁਲਿਸ ਤੱਕ ਸੂਚਨਾ ਪਹੁੰਚਾਈ, ਜਿਸ ਤੋਂ ਬਾਅਦ ਸਕੂਲ ਖਾਲੀ ਕੀਤੇ ਗਏ ਅਤੇ ਜਿਹੜੀ ਸਾਰੇ ਸਕੂਲ ਖਾਲੀ ਕਰਨ ਤੋਂ ਬਾਅਦ ਬੱਚਿਆਂ ਦੇ ਮਾਪਿਆਂ ਨੂੰ ਸੂਚਿਤ ਕੀਤਾ ਗਿਆ, ਬੱਚਿਆਂ ਦੇ ਮਾਪਿਆਂ ਨੂੰ ਬੱਚੇ ਉਹਨਾਂ ਦੇ ਹਵਾਲੇ ਕੀਤੇ ਗਏ ਤੇ ਉਸ ਤੋਂ ਬਾਅਦ ਸਾਰੇ ਸਕੂਲਾਂ ਦੀ ਜਿਹੜੇ ਡੌਗ ਸਕੁਐਡ ਦੇ ਨਾਲ ਚੈਕਿੰਗ ਕੀਤੀ ਗਈ। ਹਾਲਾਂਕਿ ਉਹ ਜ਼ਰੂਰ ਪੁਲਿਸ ਨੇ ਉਸ ਤੋਂ ਬਾਅਦ ਜਿਹੜਾ ਕਿਹਾ ਸੀ ਕਿ ਜਿਹੜੀ ਧਮਕੀ ਭਰੀ ਮੇਲ ਮਹਿਜ ਇੱਕ ਅਫਵਾਹ ਹੈ, ਇਸ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਉਹ ਰਿਸਕ ਨਹੀਂ ਲੈਣਾ ਚਾਹੁੰਦੇ ਸੀ।
ਜੀ
ਲੇਕਿਨ ਅੱਜ ਫਿਰ ਉਹੀ ਈਮੇਲ ਦੁਬਾਰਾ ਤੋਂ ਕਿਹਾ ਗਿਆ ਕਿ 2:11 ਤੇ bomb ਨਾਲ ਉਡਾਇਆ ਜਾਏਗਾ। ਸੋ ਪੁਲਿਸ ਪੂਰੀ ਡੌਗ ਸਕੁਐਡ ਟੀਮ ਦੇ ਨਾਲ ਜ਼ਰੂਰ ਪੁੱਜੀ ਹੈ, ਸਕੂਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਹੋਰ ਵੀ ਸਕੂਲਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਅਗਰ ਇਹੋ ਜਿਹੀ ਕੋਈ ਈਮੇਲ ਆਈ ਹੈ ਤੇ ਪੁਲਿਸ ਨਾਲ ਜ਼ਰੂਰ ਇਸ ਬਾਰੇ ਸੰਪਰਕ ਕੀਤਾ ਜਾਵੇ। ਜੀ ਰਣਜੀਤ।
ਠੀਕ ਹੈ ਅਮਿਤ, ਬਹੁਤ ਸ਼ੁਕਰੀਆ, ਤੁਸੀਂ ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਦੁਬਾਰਾ ਲਵਾਂਗੇ। ਅੰਮ੍ਰਿਤਸਰ ਦੇ ਵਿੱਚ ਕਈ ਸਕੂਲਾਂ ਨੂੰ bomb ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਦੂਜੇ ਪਾਸੇ ਪੁਲਿਸ ਦੇ ਵੱਲੋਂ ਇਸ ਸੰਬੰਧੀ ਮਾਮਲਾ ਵੀ ਦਰਜ ਕਰ ਲਿਆ ਗਿਆ ਤੇ ਕਿਹਾ ਗਿਆ ਕਿ ਪੈਨਿਕ ਨਾ ਕੀਤਾ ਜਾਵੇ, ਸਿਰਫ ਅਜਿਹੀਆਂ ਈਮੇਲਜ਼ ਦਹਿਸ਼ਤ ਫੈਲਾਉਣ ਦੇ ਲਈ ਕੀਤੀਆਂ ਜਾਂਦੀਆਂ ਨੇ, ਡਰਾਉਣ ਦੇ ਲਈ ਕੀਤੀਆਂ ਜਾਂਦੀਆਂ ਨੇ ਤੇ ਪੁਲਿਸ ਤੁਹਾਡੀ ਸੁਰੱਖਿਆ ਦੇ ਵਿੱਚ ਮੌਜੂਦ ਹੈ। ਦਰਅਸਲ ਜ਼ਿਕਰ ਵਾਰ-ਵਾਰ ਰਾਸ਼ਟਰੀ ਗਾਣ ਦਾ ਹੋ ਰਿਹਾ ਹੈ, ਰਾਸ਼ਟਰੀ ਗੀਤ ਦਾ ਹੋ ਰਿਹਾ ਹੈ ਅਤੇ ਇਸ ਧਮਕੀ ਭਰੀ ਈਮੇਲ ਜਿਹੜੀ ਹੈ ਸਕੂਲਾਂ ਨੂੰ ਦਿੱਤੀ ਜਾ ਰਹੀ ਹੈ। ਕਈ ਸਕੂਲਾਂ ਨੂੰ ਇਹ ਧਮਕੀ ਭਰੀਆਂ ਈਮੇਲਸ ਆ ਚੁੱਕੀਆਂ ਨੇ, ਜਿੱਥੇ ਮੋਗਾ ਦੇ ਵਿੱਚ, ਕੋਟ ਈਸੇ ਖਾਂ ਦੇ ਵਿੱਚ ਕਈ ਸਕੂਲਾਂ ਨੂੰ ਜਿਹੜੀਆਂ ਨੇ 2 ਸਕੂਲਾਂ ਨੂੰ ਧਮਕੀ ਭਰੀ ਮੇਲ ਆਈ ਹੈ, ਉੱਥੇ ਅੰਮ੍ਰਿਤਸਰ ਦੇ ਵਿੱਚ ਵੀ ਕਈ ਸਕੂਲਾਂ ਨੂੰ ਧਮਕੀ ਭਰੀ ਈਮੇਲ ਆਈ ਹੈ। ਇਬਾਰਤ ਇਹਨਾਂ ਸਕੂਲਾਂ ਦੀ ਇੱਕੋ ਜਿਹੀ ਹੈ ਜਿਹੜੀ ਈਮੇਲ ਲਿਖੀ ਗਈ ਹੈ ਤੇ ਇਹ ਜੀਮੇਲ ਜਾਂ ਯਾਹੂ ਤੋਂ ਅਜਿਹੀਆਂ ਈਮੇਲਸ ਜਿਹੜੇ ਨੇ ਐਡਰੈਸ ਤੋਂ ਭੇਜੀਆਂ ਜਾ ਰਹੀਆਂ ਨੇ। ਬੱਚਿਆਂ ਨੂੰ ਘਰ ਭੇਜ ਦਿੱਤਾ ਗਿਆ, ਸਕੂਲਾਂ ਨੂੰ ਛੁੱਟੀ ਕਰ ਦਿੱਤੀ ਗਈ ਹੈ। ਪੁਲਿਸ ਬਲ ਜਿਹੜਾ ਇਸ ਵੇਲੇ ਤਲਾਸ਼ੀ ਮੁਹਿੰਮ ਚਲਾ ਰਿਹਾ ਹੈ, ਚੱਪੇ ਚੱਪੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕੋਈ ਇਸ ਤਰ੍ਹਾਂ ਦੀ ਸ਼ੱਕੀ ਵਸਤੂ ਤਾਂ ਨਹੀਂ ਹੈ, ਤਾਂ ਜਾਂਚ ਜਾਰੀ ਹੈ।